ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਏਕਸ ਸਿਉ ਜਾ ਕਾ ਮਨ ਰਾਤਾ, ਬਿਸਰੀ ਤਿਸੈ ਪਰਾਈ ਤਾਤਾ। ਬਿਨ ਗੋਬਿੰਦ ਨਾ ਦਿਸੈ ਕੋਈ, ਕਰਨ ਕਰਾਵਣ ਕਰਤਾ ਸੋਈ। ਰਹਾਉ। ਮਨਹਿ ਕਮਾਵੈ ਮੁਖ ਹਰ ਹਰ ਬੋਲੈ, ਸੋ ਜਨ ਇਤ ਉਤ ਕਤੇ ਨਾ ਡੋਲੈ। ਜਾ ਕੇ ਹਰ ਧਨ ਸੋ ਸਚ ਸ਼ਾਹ, ਗੁਰ ਪੂਰੈ ਕਰ ਦੀਨੋ ਵਿਸਾਹ। ਜੀਵਨ ਪੁਰਖ ਮਿਲਿਆ ਹਰ ਰਾਇਆ, ਕਹੋ ਨਾਨਕ ਪਰਮ ਪਦ ਪਾਇਆ। ਜੀਵਨ ਪੁਰਖ ਮਿਲਿਆ ਹਰ ਰਾਇਆ, ਕਹੋ ਨਾਨਕ ਪਰਮ ਪਦ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਉਨਾਨਵੇਂ ਦੇ ਉੱਪਰ ਅੰਕਿਤ ਹੈ। ਰਹਾਉ ਦੀਆਂ ਪੰਕਤੀਆਂ ਤੋਂ ਆਪਾਂ ਇਸ ਸ਼ਬਦ ਦੀ ਵਿਚਾਰ ਆਰੰਭ ਕਰਨੀ ਹੈ। ਸਤਿਗੁਰੂ ਕਿਰਪਾ ਕਰ ਰਹੇ ਹਨ। ਬਿਨ ਗੋਬਿੰਦ ਨਾ ਦਿਸੈ ਕੋਈ, ਕਰਨ ਕਰਾਵਣ ਕਰਤਾ ਸੋਈ। ਰਹਾਉ। ਜਿਸ ਪਰਮੇਸ਼ਰ ਅਕਾਲ ਪੁਰਖ ਦੀ ਰਹਿਮਤ ਜਿਸ ਮਨੁੱਖ ਦੇ ਉੱਪਰ ਹੁੰਦੀ ਹੈ, ਉਹਨੂੰ ਬ੍ਰਹਮ ਦੀ ਅਵਸਥਾ ਪ੍ਰਾਪਤ ਹੁੰਦੀ ਹੈ।
ਐਸੀ ਅਵਸਥਾ ਜਿਹਦੇ ਵਿੱਚ ਦੂਸਰਾ ਕੋਈ ਨਜ਼ਰ ਨਹੀਂ ਆਉਂਦਾ, ਪਰਮੇਸ਼ਰ ਹੀ ਪਰਮੇਸ਼ਰ ਦਿਖਦਾ ਹੈ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸਤਿਗੁਰੂ ਕਹਿੰਦੇ ਭਾਈ ਜਿਹੜਾ ਬ੍ਰਹਮ ਅਵਸਥਾ ਤੇ ਪਹੁੰਚ ਜਾਂਦਾ ਹੈ, ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ ਬ੍ਰਹਮ ਗਿਆਨੀ ਸਦਾ ਸਮਦਰਸੀ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਖੀ, ਤੇ ਉਹਨੂੰ ਫਿਰ ਦੂਸਰਾ ਨਹੀਂ ਦਿਖਦਾ। ਬਿਨ ਗੋਬਿੰਦ ਨਾ ਦਿਸੈ ਕੋਈ, ਸਭ ਗੋਬਿੰਦ ਹੈ ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਜੇ ਸਾਨੂੰ ਕੋਈ ਐਰਾ ਗੈਰਾ ਦਿਖ ਰਿਹਾ ਕਿ ਇਹ ਸਾਡਾ ਮਿੱਤਰ ਹੈ, ਇਹ ਸਾਡਾ ਵੈਰੀ ਹੈ, ਤੇ ਓਨੇ ਤੱਕਰ ਮਹਾਰਾਜ ਕਹਿੰਦੇ ਭਾਈ ਤੁਹਾਡਾ ਮਨ ਵੀ ਨਹੀਂ ਟਿਕ ਸਕਦਾ। ਕਈ ਲੋਕ ਸਵਾਲ ਕਰਦੇ ਆ, ਸਾਡਾ ਮਨ ਨਹੀਂ ਟਿਕਦਾ, ਜਦੋਂ ਅਸੀਂ ਪਾਠ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਸਾਡਾ ਮਨ ਨਹੀਂ ਟਿਕਦਾ। ਸਤਿਗੁਰੂ ਜਵਾਬ ਦਿੰਦੇ ਆ, ਕਹਿੰਦੇ ਜਬ ਧਾਰੇ ਕੋ ਬੈਰੀ ਮੀਤ, ਜਦ ਹੁਣ ਤੂੰ ਮਨ ਵਿੱਚ ਧਾਰ ਕੇ ਬੈਠਾ ਕਿ ਇਹ ਮੇਰਾ ਮਿੱਤਰ ਹੈ, ਮੇਰਾ ਵੈਰੀ ਹੈ, ਜਬ ਧਾਰੇ ਕੋ ਬੈਰੀ ਮੀਤ ਤਬ ਲਗ ਨਿਹਚਲ ਨਾਹੀ ਚੀਤ, ਓਨੇ ਤੱਕਰ ਤੇਰਾ ਮਨ ਜਿਹੜਾ ਹੈ ਉਹ ਟਿਕ ਹੀ ਨਹੀਂ ਸਕਦਾ। ਜਿੱਦਣ ਇਹ ਅਵਸਥਾ ਆਏਗੀ, ਬਿਨ ਗੋਬਿੰਦ ਨਾ ਦਿਸੈ ਕੋਈ, ਕਿ ਪਰਮੇਸ਼ਰ ਵਾਹਿਗੁਰੂ ਤੋਂ ਬਿਨਾਂ ਦੂਸਰਾ ਨਹੀਂ ਹੈ। ਜੇ ਸਾਨੂੰ ਮਾਂ ਬਾਪ ਦੇ ਵਿੱਚ ਮਾਂ ਬਾਪ ਨਹੀਂ ਦਿਖਦੇ ਤਾਂ ਰੱਬ ਦਿਖਣਾ ਬਹੁਤ ਦੂਰ ਦੀ ਗੱਲ ਹੈ। ਭਰਾ ਦੇ ਵਿੱਚ ਭਰਾ ਨਹੀਂ ਦਿਖਦਾ, ਰੱਬ ਕਿੱਥੋਂ ਦਿਖੇਗਾ? ਪਰ ਸਤਿਗੁਰੂ ਕਹਿੰਦੇ ਭਾਈ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਹੁਣ ਇਹ ਸਾਰਿਆਂ ਨੂੰ ਪਤਾ ਕਿ ਰੱਬ ਦੀ ਜੋਤ ਸਾਰਿਆਂ ਦੇ ਅੰਦਰ ਹੈ, ਪਰ ਦਿਖਦੀ ਨਹੀਂ ਹੈ। ਉਹ ਦਿਖੇਗੀ ਕਿੱਦਾਂ? ਕਹਿੰਦੇ ਗੁਰ ਸਾਖੀ, ਜਦੋਂ ਅਸੀਂ ਗੁਰੂ ਦੀ ਸਿੱਖਿਆ ਲਵਾਂਗੇ, ਜੋਤ ਪ੍ਰਗਟ ਹੋਏ, ਉਹ ਅੰਦਰ ਹੀ ਹੈ। ਤੇ ਉਹ ਜਿਹੜਾ ਇਸ ਅਵਸਥਾ ਤੇ ਪਹੁੰਚ ਜਾਂਦਾ ਹੈ ਉਹਨੂੰ ਫਿਰ ਦੂਸਰਾ ਨਹੀਂ ਦਿਖਦਾ। ਕਹਿੰਦੇ ਬਿਨ ਗੋਬਿੰਦ ਨਾ ਦਿਸੈ ਕੋਈ। ਹੁਣ ਦੱਸਿਆ ਕਿ ਗੋਬਿੰਦ ਕੌਣ ਹੈ? ਕਰਨ ਕਰਾਵਣ ਕਰਤਾ ਸੋਈ, ਜਿਹੜਾ ਸਭ ਕੁਝ ਕਰਨ ਤੇ ਕਰਾਉਣ ਦੀ ਸਮਰੱਥਾ ਰੱਖਦਾ, ਜੋ ਕਰਤਾ ਹੈ ਉਹ ਪਰਮੇਸ਼ਰ ਹੈ, ਉਸ ਤੋਂ ਬਿਨਾਂ ਕੁਝ ਵੀ ਨਹੀਂ ਹੈ। ਲੋਕਾਂ ਨੇ ਬੜੇ ਭੁਲੇਖੇ ਪਾ ਦਿੱਤੇ। ਹੁਣ ਜਿੱਥੇ ਸਤਿਗੁਰੂ ਨੇ ਬਾਣੀ ਵਿੱਚ ਸਵਾਲ ਕੀਤੇ ਤੇ ਨਾਲੇ ਜਵਾਬ ਦੇ ਦਿੱਤਾ, ਸਾਨੂੰ ਭੁਲੇਖੇ ਵਿੱਚ ਨਹੀਂ ਰੱਖਿਆ।
ਇੱਕ ਮਨੌਤ ਸੀ, ਅੱਜ ਵੀ ਹੈ। ਉਹ ਲੋਕ ਸਮਝਦੇ ਆ ਕਿ ਸੰਸਾਰ ਨੂੰ ਤਿੰਨ ਸ਼ਕਤੀਆਂ ਚਲਾ ਰਹੀਆਂ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਇਹ ਜਿਹੜਾ ਵਿਚਾਰ ਹੈ ਇਹ ਉਹਨਾਂ ਲੋਕਾਂ ਦਾ ਹੈ, ਗੁਰੂ ਨਾਨਕ ਸਾਹਿਬ ਦਾ ਵਿਚਾਰ ਨਹੀਂ ਹੈ ਵੀ ਗੁਰੂ ਨਾਨਕ ਸਾਹਿਬ ਕਹਿ ਰਹੇ ਆ ਵੀ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਹੇ ਦੀਵਾਨ। ਸਤਿਗੁਰੂ ਤਾਂ ਉਹਨਾਂ ਲੋਕਾਂ ਦੀ ਸੋਚ ਨੂੰ ਦੱਸ ਰਹੇ ਆ, ਫਿਰ ਅੱਗੇ ਜਵਾਬ ਦਿੰਦੇ ਆ। ਕਹਿੰਦੇ ਉਹ ਲੋਕ ਕਹਿ ਰਹੇ ਆ ਵੀ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਪਰ ਗੁਰੂ ਮਹਾਰਾਜ ਗੁਰਮਤਿ ਦੱਸ ਰਹੇ ਆ, ਕਹਿੰਦੇ ਜਿਵ ਤਿਸ ਭਾਵੈ ਤਿਵੇਂ ਚਲਾਵੈ, ਜਿਵ ਹੋਵੈ ਫੁਰਮਾਨ। ਕਹਿੰਦੇ ਉਹ ਹੁੰਦਾ ਹੈ ਜੋ ਪਰਮੇਸ਼ਰ ਕਰਦਾ, ਅਕਾਲ ਪੁਰਖ ਕਰਦਾ, ਤੇ ਉਹ ਤੋਂ ਬਿਨਾਂ ਦੂਸਰਾ ਨਹੀਂ ਹੈ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਬਿਨ ਗੋਬਿੰਦ ਨਾ ਦਿਸੈ ਕੋਈ। ਤੇ ਫਿਰ ਉਹਨੂੰ ਦੂਸਰਾ ਦਿਖਦਾ ਹੀ ਨਹੀਂ ਹੈ, ਪਰਮਾਤਮਾ ਹੀ ਪਰਮਾਤਮਾ ਦਿਖਦਾ। ਜਿੱਦਾਂ ਭਗਤ ਨਾਮਦੇਵ ਨੇ ਆਖਿਆ, ਈਬੇ ਬੀਠਲ ਊਬੇ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਬਿਨ ਗੋਬਿੰਦ ਨਾ ਦਿਸੈ ਕੋਈ, ਕਰਨ ਕਰਾਵਣ ਕਰਤਾ ਸੋਈ। ਰਹਾਉ। ਏਕਸ ਸਿਉ ਜਾ ਕਾ ਮਨ ਰਾਤਾ। ਆਰੰਭ ਦੇ ਵਿੱਚ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਿਰਪਾ ਕਰ ਰਹੇ ਆ। ਏਕਸ ਸਿਉ ਜਾ ਕਾ ਮਨ ਰਾਤਾ, ਜਿਸ ਮਨੁੱਖ ਦਾ ਮਨ ਇੱਕ ਦੇ ਨਾਲ ਰਤਿਆ ਗਿਆ, ਬਿਸਰੀ ਤਿਸੈ ਪਰਾਈ ਤਾਤਾ, ਉਹਦੇ ਅੰਦਰੋਂ ਪਰਾਈ ਤਾਤ ਖਤਮ ਹੋ ਗਈ। ਪਰਾਈ ਤਾਤ ਮਤਲਬ ਈਰਖਾ ਖਤਮ ਹੋ ਗਈ। ਜੇ ਈਰਖਾ ਹੈ, ਹੁਣ ਈਰਖਾਲੂ ਕੀ ਕਰਦਾ ਹੈ? ਈਰਖਾਲੂ ਸੋਚਦਾ ਕਿ ਮੈਂ ਦੂਸਰੇ ਦਾ ਨੁਕਸਾਨ ਕਰ ਦਿਆਂ, ਮੈਂ ਦੂਸਰੇ ਨੂੰ ਨੁਕਸਾਨ ਪਹੁੰਚਾ ਦਿਆਂ, ਮੈਂ ਦੂਸਰੇ ਦੇ ਘਰ ਨੂੰ ਅੱਗ ਲਾ ਦਿਆਂ, ਪਰ ਉਹ ਆਪ ਅੱਗ ਵਿੱਚ ਸੜ ਜਾਂਦਾ ਹੈ। ਕਿਸੇ ਦਾ ਕਾਰੋਬਾਰ ਵੱਧ ਰਿਹਾ, ਕਿਸੇ ਦੇ ਬੱਚੇ ਪੜ੍ਹ ਰਹੇ ਆ, ਈਰਖਾਲੂ ਜਿਹੜਾ ਹੈ ਉਹ ਈਰਖਾ ਦੇ ਵਿੱਚ ਹੀ ਸੜ ਰਿਹਾ। ਮਹਾਰਾਜ ਕਹਿੰਦੇ ਭਾਈ ਜਿੱਦੇ ਤੱਕਰ ਤੁਹਾਡੇ ਅੰਦਰ ਈਰਖਾ ਹੈ, ਓਨੇ ਤੱਕਰ ਤੁਹਾਡਾ ਭਲਾ ਹੋ ਹੀ ਨਹੀਂ ਸਕਦਾ। ਬਾਣੀ ਦੇ ਵਿੱਚ ਪ੍ਰਮਾਣ ਦਿੱਤਾ, ਸਤਿਗੁਰ ਕਹਿੰਦੇ ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ, ਉਹਦਾ ਕਦੇ ਨਹੀਂ ਭਲਾ ਹੋ ਸਕਦਾ।
ਆਪਾਂ ਸਾਖੀ ਇਸ ਨੂੰ ਸਮਝਣ ਵਾਸਤੇ, ਈਰਖਾਲੂ ਜਿਹੜੇ ਹੁੰਦੇ ਨੇ ਕਿ ਦੁਨੀਆ ਦੇ ਵਿੱਚ ਵਪਾਰ ਦੇ ਵਿੱਚ ਈਰਖਾ ਕਰਦੇ ਲੋਕ ਇੱਕ ਦੂਸਰੇ ਤੋਂ, ਜਾਂ ਸਮਾਜ ਦੇ ਵਿੱਚ ਈਰਖਾ ਕਰਦੇ ਆ, ਧਾਰਮਿਕ ਦੁਨੀਆ ਦੇ ਵਿੱਚ ਵੀ ਈਰਖਾ ਕਰਦੇ। ਹੁਣ ਬੰਦਿਆਂ ਨੇ ਇਦਾਂ ਕੀਤਾ, ਇੱਕ ਕਹਿੰਦਾ ਮੈਂ ਤਾਂ ਪਲੰਘ ਤੇ ਬੈਠ ਕੇ ਪਾਠ ਕਰਾਂਗਾ, ਦੂਸਰਾ ਕਹਿੰਦਾ ਮੈਂ ਥੱਲੇ ਬੈਠਾਂਗਾ, ਤੀਸਰਾ ਆਇਆ ਕਹਿੰਦਾ ਮੈਂ ਤਾਂ ਟੋਇਆ ਪੁੱਟ ਕੇ ਬੈਠਣਾ। ਇਹ ਵੀ ਈਰਖਾ ਦੀ ਨਿਸ਼ਾਨੀ। ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਇੱਕ ਪਰਿਵਾਰ ਆਇਆ ਤੇ ਨੌਜਵਾਨ ਉਹਨਾਂ ਦਾ ਪੁੱਤਰ ਸੀ, ਤੇ ਉਹਨਾਂ ਨੇ ਕਲਗੀਧਰ ਪਾਤਸ਼ਾਹ ਨੂੰ ਆਖਿਆ, ਸਾਹਿਬ ਜੀ ਅਸੀਂ ਤਿੰਨ ਮਹੀਨੇ ਬਾਅਦ ਨਾ ਇਹਦਾ ਆਨੰਦ ਕਾਰਜ ਕਰਨਾ, ਤੇ ਗੁਰੂ ਮਹਾਰਾਜ ਇਹਨੂੰ ਗ੍ਰਸਤ ਵਿੱਚ ਰਹਿਣ ਦਾ ਕੋਈ ਸਬਕ ਦਿਓ, ਇਹਨੂੰ ਕੋਈ ਲੈਸਨ ਦਿਓ। ਸਤਿਗੁਰੂ ਕਹਿੰਦੇ ਇਹਨੂੰ ਛੱਡ ਜਾਓ। ਤੇ ਉਹ ਮਾਂ ਬਾਪ ਨੇ ਆਖਿਆ ਕਿ ਪੁੱਤਰਾ ਤੂੰ ਕਲਗੀਧਰ ਪਾਤਸ਼ਾਹ ਗੁਰੂ ਮਹਾਰਾਜ ਦੀ ਸੇਵਾ ਕਰਿਆ ਕਰ। ਤੇ ਬੜੀ ਕਿਰਪਾ ਸੀ ਬੱਚੇ ਦੇ ਉੱਪਰ, ਉਹਨੇ ਇੱਕ ਦੋ ਦਿਨ ਦੇ ਵਿੱਚ ਸਾਰਾ ਕੁਝ ਦੇਖ ਲਿਆ ਵੀ ਗੁਰੂ ਸਾਹਿਬ ਜੀ ਕਦੋਂ ਵਿਸ਼ਰਾਮ ਕਰਦੇ ਆ, ਕਦੋਂ ਉੱਠਦੇ ਆ, ਕਦੋਂ ਲੰਗਰ ਛਕਦੇ ਆ, ਕਦੋਂ ਸੰਗਤ ਕਰਦੇ ਆ, ਕਦੋਂ ਸ਼ਿਕਾਰ ਖੇਡਣ ਜਾਂਦੇ ਆ। ਸਾਰੇ ਦਿਨ ਦਾ ਜਿਹੜਾ ਸਤਿਗੁਰੂ ਮਹਾਰਾਜ ਦਾ ਪ੍ਰੋਗਰਾਮ ਸੀ ਸਾਰਾ ਕੁਝ ਉਹਨੇ ਨੋਟ ਕਰ ਲਿਆ। ਦੂਸਰੇ ਦਿਨ ਤੋਂ ਉਹਨੇ ਫਿਰ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਗੁਰੂ ਸਾਹਿਬ ਦੇ ਉੱਠਣ ਤੋਂ ਪਹਿਲਾਂ ਹੀ ਖੜਾ ਸੀ, ਇਸ਼ਨਾਨ ਦੀ ਤਿਆਰੀ ਕੀਤੀ, ਸਤਿਗੁਰ ਦੇ ਬਸਤਰ ਤਿਆਰ ਕੀਤੇ ਤੇ ਸਾਰਾ ਕੁਝ ਮਤਲਬ ਨੇੜ ਹੋ ਕੇ ਗੁਰੂ ਮਹਾਰਾਜ ਦਾ ਪਿਆਰ ਪ੍ਰਾਪਤ ਕਰ ਲਿਆ ਥੋੜੇ ਦਿਨਾਂ ਦੇ ਵਿੱਚ। ਤੇ ਪੰਜ ਸੱਤ ਦਿਨ ਹੋ ਗਏ ਤੇ ਗੁਰੂ ਸਾਹਿਬ ਮਹਾਰਾਜ ਬੜਾ ਪਿਆਰ ਕਰਨ। ਹੁਣ ਕੀ ਹੁੰਦਾ, ਈਰਖਾਲੂ ਕੀ ਕਰਦਾ, ਕਿਸੇ ਦੀ ਉਸਤਤ ਹੁੰਦੀ ਹੋਵੇ ਨਾ ਤਾਂ ਉਹਨੂੰ ਚੰਗਾ ਨਹੀਂ ਲੱਗਦਾ। ਤੇ ਉਹ ਜਿਹੜੇ ਪਹਿਲਾਂ ਸੇਵਾ ਕਰਦੇ ਸੀ ਨਾ ਸੇਵਾਦਾਰ, ਉਹਨਾਂ ਨੂੰ ਬੜਾ ਔਖਾ ਜਿਹਾ ਲੱਗਦਾ ਸੀ। ਤੇ ਗੁਰੂ ਮਹਾਰਾਜ ਆਵਾਜ਼ ਦਿੰਦੇ ਆ, ਜੱਗਾ ਸਿੰਘ ਇੱਧਰ ਆ, ਜੱਗਾ ਸਿੰਘ ਆਹ ਕੰਮ ਕਰ। ਉਹਨਾਂ ਨੇ ਆਖਿਆ ਵੀ ਕੱਲ੍ਹ ਆਇਆ ਤੇ ਗੁਰੂ ਮਹਾਰਾਜ ਇਹਨੂੰ ਆਵਾਜ਼ ਮਾਰਦੇ ਆ। ਅੱਠ ਕੁ ਦਿਨ ਬਾਅਦ ਨਾ ਉਹਨੂੰ ਕੋਨੇ ਤੇ ਲੈ ਗਏ, ਕਹਿਣ ਲੱਗੇ ਗੱਲ ਸੁਣ, ਅਸੀਂ ਹੋ ਗਏ ਇੰਨੇ ਸਾਲ ਤੋਂ ਸੇਵਾ ਕਰਦੇ ਆ, ਇੱਦਾਂ ਦਾ ਸਾਨੂੰ ਵੀ ਸਤਿਗੁਰ ਬਾਜਾਂ ਨਹੀਂ ਮਾਰਦੇ ਜਿੱਦਾਂ ਤੈਨੂੰ ਮਾਰਦੇ, ਥੋੜ੍ਹਾ ਜਿਹਾ ਦੂਰ ਰਿਹਾ ਕਰ ਗੁਰੂ ਸਾਹਿਬ, ਅਸੀਂ ਵੀ ਸੇਵਾ ਕਰਦੇ। ਉਹ ਕਹਿੰਦਾ ਵੀ ਮੈਂ ਤੁਹਾਨੂੰ ਥੋੜ੍ਹਾ ਰੋਕ ਰਿਹਾ, ਤੁਸੀਂ ਵੀ ਸੇਵਾ ਕਰੋ, ਤੁਸੀਂ ਕਰਨੀ ਹੈ, ਮੈਂ ਤਾਂ ਚਲੇ ਜਾਣਾ ਦੋ ਤਿੰਨ ਮਹੀਨੇ ਬਾਅਦ, ਤੁਸੀਂ ਸੇਵਾ ਕਰਨੀ ਹੈ, ਤੁਸੀਂ ਭਾਗਾਂ ਵਾਲੇ ਹੋ, ਤੁਹਾਡੇ ਕੋਲ ਦੇਖ ਕੇ ਮੈਂ ਸੇਵਾ ਸਿੱਖਣੀ ਹੈ। ਹੁਣ ਉਹ ਕਿੱਥੇ ਬਰਦਾਸ਼ਤ ਕਰ ਸਕਦੇ ਸੀ, ਤੇ ਉਹ ਪੰਦਰਾਂ ਵੀਹ ਪੱਚੀ ਦਿਨ ਹੋ ਗਏ ਤੇ ਫਿਰ ਉਹਨਾਂ ਨੂੰ ਜ਼ਿਆਦਾ ਹੀ ਗੁੱਸਾ ਚੜ੍ਹ ਗਿਆ। ਘੂਰਦੇ ਤਾਂ ਹੁੰਦੇ ਸੀ ਅੱਖਾਂ ਦੇ ਨਾਲ, ਪਰ ਅੱਜ ਉਹਨਾਂ ਨੇ ਕੀ ਕੀਤਾ, ਅੱਠ ਦਸ ਇਕੱਠੇ ਹੋ ਗਏ ਉਹਨੂੰ ਜਾ ਕੇ ਕਮਰੇ ਵਿੱਚੋਂ ਬਾਹਰ ਕੱਢ ਕੇ ਬਹੁਤ ਕੁੱਟਿਆ, ਉਹਨੂੰ ਇੰਨਾ ਮਾਰਿਆ, ਖੂਨ ਨਿਕਲਦਾ ਪਿਆ, ਬੇਹੋਸ਼ ਕਰਕੇ ਸਿੱਟ ਗਏ ਅੱਧੀ ਰਾਤ ਨੂੰ, ਅੱਧੀ ਰਾਤ ਨੂੰ ਬੇਹੋਸ਼ ਕਰਕੇ ਸਿੱਟ ਦਿੱਤਾ। ਤੇ ਹੁਣ ਜਦੋਂ ਵੇਲੇ ਸੂਰਜ ਚੜ੍ਹਿਆ, ਰੋਸ਼ਨੀ ਹੋਈ, ਤਾਂ ਉਹਨੂੰ ਇੱਕਦਮ ਹੋਸ਼ ਆਈ ਤੇ ਬੜੀ ਜਲਦੀ ਨਾਲ ਉੱਠਿਆ। ਤੇ ਜਲਦੀ ਨਾਲ ਉੱਠਿਆ ਕਿ ਗੁਰੂ ਸਾਹਿਬ ਮਹਾਰਾਜ ਨੇ ਮੈਨੂੰ ਪੁੱਛਣਾ ਵੀ ਤੂੰ ਆਇਆ ਕਿਉਂ ਨਹੀਂ ਅੱਜ ਸੇਵਾ ਦੇ ਵਿੱਚ, ਤੇ ਭੱਜ ਕੇ ਜਾਂਦਾ ਦਰਬਾਰ ਦੇ ਵਿੱਚ। ਤੇ ਹੁਣ ਸਤਿਗੁਰੂ ਮਹਾਰਾਜ ਦੇ ਕੋਲੋਂ ਜਿਹੜੀ ਉਹਨੇ ਰਹਿਮਤ ਲਈ ਸੀ ਨਾ, ਉਹ ਦਸ ਕੁ ਦਿਨ ਹੋ ਚੁੱਕੇ ਸਨ। ਉਹ ਜਿਹੜਾ ਸਬਕ ਲਿਆ ਸੀ, ਉਹ ਸਬਕ ਨੂੰ ਪਕਾਇਆ ਸੀ ਉਹਨੇ ਜੀਵਨ ਵਿੱਚ। ਉਹਨੇ ਕਿਹਾ, ਗੁਰੂ ਮਹਾਰਾਜ ਮੈਨੂੰ ਸਬਕ ਦੇ ਦਿਓ। ਕਹਿਣ ਲੱਗੇ, ਭਾਈ ਇੱਕ ਓੰਕਾਰ ਪਰਮਾਤਮਾ ਇੱਕ ਹੈ ਔਰ ਸਾਰਿਆਂ ਦੇ ਵਿੱਚ ਵਿਆਪਕ ਹੈ। ਉਹਨੇ ਇਸ ਗੱਲ ਨੂੰ ਆਪਣੇ ਅੰਦਰ ਦ੍ਰਿੜ ਕਰ ਲਿਆ, ਪੱਕਾ ਕਰ ਲਿਆ, ਤੇ ਉਹ ਹੀ ਭਾਵਨਾ ਉਹਦੇ ਅੰਦਰ ਸੀ। ਤੇ ਜਿਸ ਵੇਲੇ ਦਰਬਾਰ ਵਿੱਚ ਪਹੁੰਚਿਆ, ਕੱਪੜੇ ਫਟੇ ਹੋਏ, ਖੂਨ ਨਿਕਲਦਾ ਪਿਆ, ਤੇ ਗੁਰੂ ਮਹਾਰਾਜ ਨੇ ਆਖਿਆ, ਜੱਗਾ ਸਿੰਘ ਇੱਧਰ ਆ, ਤੈਨੂੰ ਕਿਹਨੇ ਮਾਰਿਆ? ਮਹਾਰਾਜ ਕਿਸੇ ਨੇ ਨਹੀਂ ਮਾਰਿਆ। ਤੇ ਸਤਿਗੁਰੂ ਕਹਿਣ ਲੱਗੇ, ਮੈਂ ਜਾਣੀ ਜਾਣ ਆ, ਸਾਰਾ ਕੁਝ ਜਾਣਦਾ, ਮੈਨੂੰ ਦੱਸ ਕਿਹਨੇ ਮਾਰਿਆ? ਲਿਆਓ ਰਾਤ ਵਾਲੇ ਸੇਵਾਦਾਰ ਜਿੰਨੇ ਆ ਰਾਤ ਨੂੰ ਪਹਿਰਾ ਦੇ ਰਹੇ ਸੀ, ਸਾਰੇ ਇਕੱਠੇ ਕਰ ਲਏ। ਪਛਾਣ ਇਹਨਾਂ ਦੇ ਵਿੱਚ ਕੌਣ ਹੈ ਜਿਹਨੇ ਤੈਨੂੰ ਮਾਰਿਆ? ਹੁਣ ਉਹ ਵੀ ਡਰ ਗਏ, ਸਾਰਿਆਂ ਨੂੰ ਲਾਈਨ ਵਿੱਚ ਖੜੇ ਕਰ ਲਿਆ। ਉਹ ਸਾਰਿਆਂ ਦੇ ਅੱਗੋਂ ਨਿਕਲ ਗਿਆ। ਗੁਰੂ ਮਹਾਰਾਜ ਕਹਿੰਦੇ ਕੌਣ ਹੈ? ਮਹਾਰਾਜ ਇਹਨਾਂ ਵਿੱਚ ਤਾਂ ਕੋਈ ਵੀ ਨਹੀਂ ਹੈ। ਕਹਿੰਦੇ ਕਿਹਨੇ ਮਾਰਿਆ? ਕਹਿੰਦੇ ਤੁਸੀਂ ਮਾਰਿਆ ਸੀ, ਤੁਸੀਂ ਆਏ ਸੀ, ਤੁਸੀਂ ਸੀ, ਤੁਹਾਡੇ ਵਰਗੇ ਸੀ। ਗੁਰੂ ਮਹਾਰਾਜ ਕਹਿੰਦੇ ਦੇਖੋ ਭਾਈ, ਤੁਹਾਨੂੰ ਇੰਨੇ ਸਾਲ ਹੋ ਗਏ ਮੇਰੇ ਕੋਲ ਰਹਿੰਦਿਆਂ ਹੋਇਆਂ, ਤੁਹਾਡੇ ਅੰਦਰ ਈਰਖਾ ਹੈ, ਤੁਹਾਡੇ ਅੰਦਰ ਵੈਰ ਹੈ, ਵਿਰੋਧ ਹੈ। ਦੇਖੋ ਇਹ ਦਸ ਦਿਨ ਵਿੱਚ ਸਿੱਖ ਗਿਆ ਵੀ ਇੱਕ ਓੰਕਾਰ ਰੱਬ ਇੱਕ ਹੈ ਔਰ ਸਾਰਿਆਂ ਦੇ ਵਿੱਚ ਵਿਆਪਕ ਹੈ। ਬੇਟਾ ਤੂੰ ਜਾ, ਹੁਣ ਤੂੰ ਗ੍ਰਸਤ ਵਿੱਚ ਵੀ ਕਾਮਯਾਬ ਹੋ ਜਾਏਗਾ, ਤੈਨੂੰ ਤੇਰੇ ਮਾਂ ਬਾਪ ਦੇ ਵਿੱਚ ਵੀ ਰੱਬ ਦਿਖੇਗਾ, ਤੈਨੂੰ ਆਪਣੀ ਪਤਨੀ ਵਿੱਚ ਵੀ ਦਿਖੇਗਾ, ਆਪਣੇ ਬੱਚਿਆਂ ਵਿੱਚ ਵੀ ਦਿਖੇਗਾ। ਉਹ ਦੁੱਖ ਤੇ ਉਹਨੂੰ ਅੰਦਰੋਂ ਈਰਖਾ ਨਿਕਲ ਗਈ। ਪਰ ਗੁਰੂ ਮਹਾਰਾਜ ਨੇ ਸਾਨੂੰ ਤਾੜਨਾ ਕੀਤੀ ਹੈ। ਕਹਿੰਦੇ ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ। ਉਹਦਾ ਕਦੇ ਭਲਾ ਹੀ ਨਹੀਂ ਹੋ ਸਕਦਾ ਜਿਹਦੇ ਅੰਦਰ ਪਰਾਈ ਤਾਤ ਹੈ। ਤੇ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਆ, ਕਿਉਂਕਿ ਈਰਖਾ ਜਦੋਂ ਹੁੰਦੀ ਹੈ ਨਾ, ਮੈਂ ਜਿੱਦਾਂ ਬੇਨਤੀ ਕੀਤੀ ਆ, ਇਹ ਨਹੀਂ ਕਿ ਉਹ ਧਾਰ ਲੋਕੀ ਵਪਾਰ ਦੇ ਵਿੱਚ ਈਰਖਾ ਕਰਦੇ ਆ, ਲੋਕੀ ਸਮਾਜ ਦੇ ਵਿੱਚ ਵੀ ਈਰਖਾ ਕਰਦੇ ਆ, ਲੋਕੀ ਧਾਰਮਿਕ ਦੁਨੀਆ ਵਿੱਚ ਸੇਵਾ ਕਰਦਿਆਂ ਵੀ ਈਰਖਾ ਕਰਦੇ ਆ।
ਇੱਥੋਂ ਤੱਕਰ ਜੋੜੇ ਝਾੜਦੇ ਝਾੜਦੇ ਜੋੜੇ ਮਾਰਨ ਲੱਗ ਜਾਂਦੇ, ਚੌਰ ਕਰਦੇ ਚੌਰ ਮਾਰ ਦਿੰਦੇ ਇੱਕ ਦੂਸਰੇ ਨੂੰ, ਸੇਵਾ ਨਹੀਂ ਕਰਨ ਦਿੰਦੇ, ਈਰਖਾ ਹੁੰਦੀ ਆ। ਤੇ ਮਹਾਰਾਜ ਕਹਿੰਦੇ ਭਾਈ ਇਸ ਈਰਖਾ ਤੋਂ ਬਚਣਾ ਤਾਂ ਉਹ ਬਚੇਗਾ। ਕਹਿੰਦੇ ਏਕਸ ਸਿਉ ਜਾਂ ਕਾ ਮਨ ਰਾਤਾ, ਜਿਹਦਾ ਮਨ ਇੱਕ ਨਾਲ ਰਤਿਆ ਗਿਆ ਨਾ, ਉਹਦੇ ਅੰਦਰੋਂ ਬਿਸਰੀ ਤਿਸੈ ਪਰਾਈ ਤਾਤਾ, ਉਹਦੇ ਅੰਦਰੋਂ ਈਰਖਾ ਜਿਹੜੀ ਪਰਾਈ ਸੜਨ ਜਿਹੜੀ ਹੈ, ਉਹ ਜਲਣ ਜਿਹੜੀ ਹੈ, ਉਹ ਕਹਿੰਦੇ ਬੁੱਝ ਸਕਦੀ ਹੈ। ਗੁਰੂ ਮਹਾਰਾਜ ਕਹਿੰਦੇ ਭਾਈ ਮਿਹਨਤ ਕਰੋ, ਕਿਸੇ ਨੂੰ ਦੇਖ ਕੇ ਨਾ ਸੜੋ। ਕੋਈ ਕਾਰੋਬਾਰ ਵਿੱਚ ਮਿਹਨਤ ਕਰਕੇ ਇਮਾਨਦਾਰੀ ਕਰਕੇ ਵਧਿਆ, ਕਿਸੇ ਦੇ ਬੱਚੇ ਪੜ੍ਹ ਲਿਖ ਗਏ ਆ, ਈਰਖਾ ਨਾ ਕਰੋ, ਮਿਹਨਤ ਕਰੋ। ਕਹਿੰਦੇ ਐਰਖ ਬਾਤ ਨਾ ਕੀਜੇ ਰੇ ਮਨ, ਸੁਕਰਤ ਕਰ ਕਰ ਲੀਜੇ ਰੇ ਮਨ। ਕਹਿੰਦੇ ਮਿਹਨਤ ਕਰਕੇ ਤੁਸੀਂ ਇਸ ਪਦਵੀ ਤੁਸੀਂ ਪਹੁੰਚ ਸਕਦੇ ਹੋ, ਤੇ ਕਿਸੇ ਨੂੰ ਛੋਟਾ ਕਰਨ ਦਾ ਜ਼ਰੂਰ ਯਤਨ ਨਾ ਕਰੋ, ਆਪ ਵੱਡੇ ਹੋਣ ਦਾ ਯਤਨ ਕਰੋ। ਤੇ ਜਦੋਂ ਇਹ ਪ੍ਰਾਪਤੀ ਹੋਏਗੀ, ਕਿੱਥੋਂ ਪ੍ਰਾਪਤੀ ਹੋਏਗੀ? ਸਤਿਗੁਰੂ ਕਹਿੰਦੇ ਸੰਗਤ ਕਰਿਆ ਕਰੋ। ਨਾਲ ਨਾਲ ਗੁਰੂ ਮਹਾਰਾਜ ਨੇ ਸਾਨੂੰ ਸਮਝਾਇਆ, ਕਹਿੰਦੇ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹ ਪਾਈ। ਦੇਖੋ ਸੰਗਤ ਵਿੱਚ ਕਿੱਦਾਂ ਸਿਖਾਇਆ ਜਾਂਦਾ, ਈਰਖਾ ਨਹੀਂ ਕਰਨੀ। ਹੁਣ ਜੇ ਅਸੀਂ ਬੈਠੇ ਹਾਂ, ਜੇ ਸਾਡੇ ਕੋਲ ਆ ਕੇ ਉਹ ਬੰਦਾ ਬੈਠ ਗਿਆ ਵੀ ਜਿਹਦੇ ਨਾਲ ਅਸੀਂ ਗੱਲ ਨਹੀਂ ਕਰਦੇ, ਅਸੀਂ ਉੱਠ ਨਹੀਂ ਸਕਦੇ। ਅਸੀਂ ਜਿੱਥੇ ਬੈਠੇ ਹਾਂ ਉੱਥੇ ਹੀ ਬੈਠਣਾ ਪਏਗਾ। ਲੰਗਰ ਛਕਾ ਰਹੇ ਹਾਂ, ਲੰਗਰ ਵਿੱਚ ਸੇਵਾ ਕਰ ਰਹੇ ਹਾਂ, ਲੰਗਰ ਵਿੱਚ ਉਹ ਵੀ ਬੰਦਾ ਬੈਠਾ, ਪੰਗਤ ਵਿੱਚ ਉਹ ਵੀ ਬੈਠਾ ਜਿਹਦੇ ਨਾਲ ਅਸੀਂ ਗੱਲ ਨਹੀਂ ਕਰਦੇ, ਜਿਹਦੇ ਨਾਲ ਅਸੀਂ ਬੋਲਦੇ ਨਹੀਂ ਆ, ਪ੍ਰਸ਼ਾਦਾ ਉਹਨੂੰ ਵੀ ਦੇਣਾ ਪੈਣਾ, ਦਾਲ ਸਬਜ਼ੀ ਉਹਨੂੰ ਵੀ ਦੇਣੀ ਪੈਣੀ ਹੈ। ਤੇ ਇਹ ਸਤਿਗੁਰ ਨੇ ਸਾਨੂੰ ਸਿਖਾਇਆ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ। ਮਹਾਰਾਜ ਕਹਿੰਦੇ ਏਕਸ ਸਿਉ ਜਾਂ ਕਾ ਮਨ ਰਾਤਾ, ਬਿਸਰੀ ਤਿਸੈ ਪਰਾਈ ਤਾਤਾ। ਉਹਦੇ ਅੰਦਰੋਂ ਪਰਾਈ ਤਾਤ ਖਤਮ ਹੋ ਗਈ, ਜਿਹਦਾ ਮਨ ਇੱਕ ਪਰਮੇਸ਼ਰ ਦੇ ਨਾਲ ਰਤਿਆ ਗਿਆ। ਏਕਸ ਸਿਉ ਜਾਂ ਕਾ ਮਨ ਰਾਤਾ, ਬਿਸਰੀ ਤਿਸੈ ਪਰਾਈ ਤਾਤਾ। ਜਿਹਦੇ ਅੰਦਰ ਪ੍ਰਮਾਤਮਾ ਦੀ ਰਹਿਮਤ ਹੋ ਜਾਂਦੀ, ਪ੍ਰਮਾਤਮਾ ਦੀ ਕਿਰਪਾ ਹੋ ਜਾਂਦੀ। ਸਾਡੀ ਕੌਮ ਦੇ ਬਹੁਤ ਹੀ ਸੂਝਵਾਨ ਔਰ ਬਹੁਤ ਵੱਡੇ ਵਿਦਵਾਨ ਢਾਡੀ ਗਿਆਨੀ ਸੋਹਣ ਸਿੰਘ ਜੀ ਸੀਤਲ, ਉਹਨਾਂ ਨੇ ਆਪਣੀ ਹੱਡ ਬੀਤੀ ਲਿਖੀ। ਸਾਧ ਸੰਗਤ ਜੀ, ਜਿਸ ਵੇਲੇ ਉਹ ਆਪਣੇ ਘਰ ਦੇ ਵਿੱਚ ਰਹਿੰਦੇ ਆ, ਖੇਤੀ ਕਰਦੇ ਆ, ਤਿੰਨ ਭੈਣਾਂ ਦਾ ਇਕੱਲਾ ਭਰਾ ਸੀ ਗਿਆਨੀ ਸੋਹਣ ਸਿੰਘ ਸੀਤਲ। ਤੇ ਹੁਣ ਉਹ ਖੇਤੀ ਕਰਦੇ ਆ, ਤੇ ਖੇਤੀ ਕਰਦੇ ਆ ਕੀ ਹੁੰਦਾ ਸੀ, ਜਦੋਂ ਖੇਤੀ ਪੱਕ ਜਾਂਦੀ ਸੀ ਤੇ ਜਿਹੜੇ ਈਰਖਾ ਕਰਦੇ ਸੀ, ਸਾੜਾ ਕਰਦੇ ਸੀ, ਉਹ ਅੱਗ ਲਾ ਦਿੰਦੇ ਸੀ ਖੇਤੀ। ਪਰ ਜਿੱਦਾਂ ਉਹਨਾਂ ਨੇ ਆਪਣਾ ਨਾਮ ਰੱਖਿਆ ਸੀ ਗਿਆਨੀ ਸੋਹਣ ਸਿੰਘ ਸੀਤਲ, ਤੇ ਉਹਨੇ ਸੀਤਲ ਸਨ, ਉਹਨੇ ਠੰਡੇ ਸਨ, ਕੁਛ ਨਹੀਂ ਕਹਿੰਦੇ ਸਨ।
ਤੇ ਪਰ ਉਹਨਾਂ ਨੂੰ ਜਿਹੜੀ ਮੁਹਾਰਤ ਸੀ, ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਦੀ ਕਿਰਪਾ ਸੀ। ਕਦੇ ਮੌਕਾ ਲੱਗੇ ਦੋ ਕਿਤਾਬਾਂ ਪੜ੍ਹੋ, ਗਿਆਨੀ ਸੋਹਣ ਸਿੰਘ ਸੀਤਲ ਦੀਆਂ ਲਿਖੀਆਂ, ਸਿੱਖ ਰਾਜ ਕਿਵੇਂ ਬਣਿਆ ਤੇ ਦੂਸਰੀ ਕਿਤਾਬ ਸੀ ਸਿੱਖ ਰਾਜ ਕਿਵੇਂ ਗਿਆ। ਤੇ ਉਹਨਾਂ ਨੇ ਇੱਕ ਜਗ੍ਹਾ ਉਹਨਾਂ ਦੇ ਲਾਗਲੇ ਪਿੰਡ ਦੇ ਵਿੱਚ ਬਹੁਤ ਵੱਡਾ ਗੁਰਮਤਿ ਸਮਾਗਮ ਸੀ, ਉੱਥੇ ਉਹਨਾਂ ਨੇ ਇਹ ਪ੍ਰਸੰਗ ਸੰਗਤਾਂ ਨੂੰ ਸੁਣਾਇਆ ਵੀ ਸਿੱਖ ਰਾਜ ਕਿਵੇਂ ਗਿਆ। ਦੁੱਖ ਹੁੰਦਾ ਨਾ, ਅੱਜ ਤੱਕ ਅਸੀਂ ਸਿੱਖ ਰਾਜ ਨਹੀਂ ਕਾਇਮ ਕਰ ਸਕੇ, ਸਿੱਖ ਰਾਜ ਕਿਵੇਂ ਗਿਆ। ਹਰੇਕ ਸਿੱਖ ਜਿਹੜਾ ਸੰਗਤ ਵਿੱਚ ਬੈਠਾ ਸੀ, ਸੈਂਕੜੇ ਤਾਦਾਦ ਦੇ ਵਿੱਚ ਲੋਕ ਬੈਠੇ ਸਨ ਤੇ ਸਾਰਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ, ਸਾਰਿਆਂ ਦੀਆਂ ਅੱਖਾਂ ਨਮ ਹੋ ਗਈਆਂ। ਤੇ ਉੱਥੇ ਉਹ ਲੋਕ ਵੀ ਬੈਠੇ ਸਨ ਜਿਹੜੇ ਉਹਨਾਂ ਦੀ ਖੇਤੀ ਨੂੰ ਅੱਗ ਲਾਉਂਦੇ ਹੁੰਦੇ ਸੀ, ਜਿਹੜੇ ਉਹਨਾਂ ਦੇ ਨਾਲ ਸਾੜਾ ਕਰਦੇ ਹੁੰਦੇ ਸਨ, ਜਿਹੜੇ ਉਹਨਾਂ ਦੇ ਨਾਲ ਈਰਖਾ ਕਰਦੇ ਹੁੰਦੇ ਸਨ, ਉਹ ਵੀ ਬੈਠੇ ਸੀ। ਤੇ ਜਦੋਂ ਸਮਾਪਤੀ ਹੋਈ ਨਾ ਸਾਧ ਸੰਗਤ ਜੀ, ਫਿਰ ਉਹਨਾਂ ਨੇ ਆ ਕੇ ਉਹਨਾਂ ਦੇ ਪੈਰੀ ਹੱਥ ਲਾਏ, ਮਾਫੀ ਮੰਗੀ ਵੀ ਅਸੀਂ ਤਾਂ ਈਰਖਾ ਕਰਦੇ ਸੀ, ਕਿੰਨੀ ਕਿਰਪਾ ਹੈ ਗੁਰੂ ਮਹਾਰਾਜ ਦੀ, ਕਿੱਡੀ ਰਹਿਮਤ ਹੈ। ਤੇ ਮਹਾਰਾਜ ਕਹਿੰਦੇ ਭਾਈ ਜਿੱਦਣ ਸਾਡੇ ਅੰਦਰ ਪਰਾਈ ਤਾਤ ਹੈ ਨਾ, ਤੇ ਉਹਨੇ ਤੱਕਰ ਸਾਡਾ ਭਲਾ ਹੋ ਹੀ ਨਹੀਂ ਸਕਦਾ। ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ। ਜਿੰਨੀ ਸਾਨੂੰ ਆਪਣੇ ਬੱਚਿਆਂ ਦੇ ਪਾਸ ਹੋਣ ਦੀ ਖੁਸ਼ੀ ਹੋਵੇ, ਓਨੀ ਸਾਨੂੰ ਦੂਸਰੇ ਦੇ ਬੱਚਿਆਂ ਦੀ ਪਾਸ ਹੋਣ ਦੀ ਵੀ ਖੁਸ਼ੀ ਹੋਣੀ ਚਾਹੀਦੀ ਹੈ। ਜਿੰਨੀ ਸਾਨੂੰ ਆਪਣੇ ਕਾਰੋਬਾਰ ਦੀ ਖੁਸ਼ੀ ਹੁੰਦੀ ਹੈ, ਓਨੀ ਸਾਨੂੰ ਦੂਸਰੇ ਦੇ ਕਾਰੋਬਾਰ ਦੇਖ ਕੇ ਵੀ ਖੁਸ਼ੀ ਹੋਣੀ ਚਾਹੀਦੀ ਹੈ। ਤੇ ਤਾਂ ਤਾਂ ਕੋਈ ਸਾਡੇ ਅੰਦਰੋਂ ਇਹ ਜੀਵਨ ਦੇ ਵਿੱਚ ਕੁਝ ਪ੍ਰਾਪਤ ਹੋ ਸਕਦਾ, ਨਹੀਂ ਤਾਂ ਫਿਰ ਈਰਖਾ ਕਰਦਿਆਂ ਕਰਦਿਆਂ ਬੰਦਾ ਜਿਹੜਾ ਹੈ ਉਹ ਸੜਦਾ ਹੈ। ਤੇ ਮਹਾਰਾਜ ਕਹਿੰਦੇ ਇਹ ਤ੍ਰਿਸ਼ਨਾ ਜਿਹੜੀ ਹੈ, ਇਹ ਅੱਗ ਜਿਹੜੀ ਹੈ, ਤਾਤ ਪਰਾਈ ਜਿਹੜੀ ਹੈ, ਉਹ ਕਦੇ ਨਹੀਂ ਬੁਝ ਸਕਦੀ। ਤੇ ਜੀਵਨਾ ਮਰਜ਼ੀ ਤੁਸੀਂ ਫਿਰ ਦਿਖਾਵੇ ਦਾ ਜੋ ਮਰਜ਼ੀ ਕਰਮ ਕਰੀ ਜਾਓ। ਏਕਸ ਸਿਉ ਜਾਂ ਕਾ ਮਨ ਰਾਤਾ, ਜਿਹਦਾ ਮਨ ਇੱਕ ਨਾ ਰਤਿਆ ਗਿਆ, ਬਿਸਰੀ ਤਿਸੈ ਪਰਾਈ ਤਾਤਾ, ਉਹਨੂੰ ਤਾਂ ਫਿਰ ਦਿਖਦਾ ਕੋਈ ਨਹੀਂ, ਬਿਨ ਗੋਬਿੰਦ ਨਾ ਦਿਸੈ ਕੋਈ। ਹੁਣ ਕੀ ਹੁੰਦਾ, ਅਸੀਂ ਸਰੋਪਾ ਵੀ ਉਹਨੂੰ ਦੇਣਾ ਤੇ ਜਿਹੜਾ ਸਾਨੂੰ ਚੰਗਾ ਲੱਗਦਾ, ਸਰੋਪਾ ਵੀ ਉਹਦੇ ਕੋਲੋਂ ਦਵਾਉਣਾ ਜਿਹੜਾ ਸਾਨੂੰ ਚੰਗਾ ਲੱਗਦਾ, ਜਿਹੜਾ ਸਾਡੇ ਮਤਲਬ ਦਾ ਬੰਦਾ ਨਹੀਂ, ਭਾਵੇਂ ਉਹ ਕਿੰਨਾ ਮਰਜ਼ੀ ਗੁਣਾਂ ਵਾਲਾ ਹੋਵੇ, ਉਹਨੂੰ ਅਸੀਂ ਖੜਾ ਹੀ ਨਹੀਂ ਕਰਨਾ। ਕਿਉਂਕਿ ਸਾਡੀ ਸੋਚ ਇੱਥੇ ਗੁਰਦੁਆਰਿਆਂ ਦੇ ਵਿੱਚੋਂ ਸਾਨੂੰ ਇਹ ਈਰਖਾ ਜਿਹੜੀ ਸਿਖਾਈ ਜਾਂਦੀ, ਤੇ ਉਹ ਮਹਾਰਾਜ ਸਾਨੂੰ ਬਖਸ਼ਿਸ਼ ਕਰਦੇ ਆ, ਭਾਈ ਇੱਥੇ ਤਾਂ ਖਤਮ ਹੋਣੀ ਚਾਹੀਦੀ ਸੀ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣਿਆਈ। ਤੇ ਜਿਹੜੇ ਉੱਪਰ ਪ੍ਰਮਾਤਮਾ ਦੀ ਕਿਰਪਾ ਹੋ ਗਈ, ਕਹਿੰਦੇ ਉਹਨੂੰ ਤਾਂ ਸਭ ਪਾਸੇ ਦਿਖਦਾ। ਬਿਨ ਗੋਬਿੰਦ ਨਾ ਦੀਸੈ ਕੋਈ, ਕਰਨ ਕਰਾਵਣ ਕਰਤਾ ਸੋਈ। ਰਹਾਉ ਮਨੇ ਕਮਾਵੈ ਮੁਖ ਹਰ ਹਰ ਬੋਲੇ। ਹੁਣ ਜਿਹੜਾ ਉਹ ਮਨ ਦੇ ਵਿੱਚ ਕਮਾਈ ਕਰ ਰਿਹਾ, ਮਨ ਦੇ ਵਿੱਚ ਮਨ ਵਚ ਕਰਮ ਪ੍ਰਭ ਏਕ ਧਿਆਏ, ਸਰਬ ਫਲਾਂ ਸੋਈ ਜਨ ਪਾਏ। ਜੋ ਅਸੀਂ ਮਨ ਕਰਕੇ ਉਹਨੂੰ ਰੱਬ ਨੂੰ ਯਾਦ ਕਰਦੇ ਹਾਂ, ਉਹ ਗੁਣ ਧਾਰਨ ਕਰਦੇ ਹਾਂ, ਤੇ ਸਾਡੇ ਮੁਖ ਤੋਂ ਵੀ ਉਹੀ ਬੋਲੇਗਾ। ਜਿਹੜਾ ਬੰਦਾ ਜੋ ਮਨ ਵਿੱਚ ਹੋਏਗਾ, ਉਹ ਭਾਈ ਗੁਰਦਾਸ ਜੀ ਨੇ ਆਖਿਆ ਨਾ, ਪੁਰਾਣੇ ਸਮੇਂ ਵਿੱਚ ਤੁਸੀਂ ਦੇਖਿਆ ਹੋਵੇਗਾ ਜਿਹੜੇ ਲੋਟੇ ਹੁੰਦੇ ਸੀ ਤੇ ਲੋਟਿਆਂ ਨੂੰ ਟੂਟੀ ਹੁੰਦੀ ਸੀ, ਅੱਗੇ ਮੂੰਹ ਜਿਹਾ ਬਣਿਆ ਹੁੰਦਾ ਸੀ। ਕਹਿੰਦੇ ਗਰਬੇ ਹੋਏ ਸੇ ਟੋਟੀ ਰੇਖੇ, ਜਿਹੜਾ ਗਰਬੇ ਦੇ ਵਿੱਚ ਹੈ ਨਾ ਉਹ ਟੂਟੀ ਦੇ ਵਿੱਚੋਂ ਬਾਹਰ ਆ ਜਾਂਦਾ। ਤੇ ਜਿਹਦੇ ਅੰਦਰ ਈਰਖਾ ਹੈ, ਜਿਹਦੇ ਅੰਦਰ ਗਾਲੀ ਗਲੋਚ ਹੈ, ਉਹ ਭਾਵੇਂ ਫਿਰ ਗੁਰਦੁਆਰਾ ਵੀ ਨਹੀਂ ਦੇਖਦਾ, ਫਿਰ ਗਾਲਾਂ ਕੱਢਣ ਲੱਗ ਜਾਂਦਾ। ਤੇ ਕਾਰਨ ਕਿਉਂਕਿ ਜੀਵਨ ਦੇ ਵਿੱਚ ਜੋ ਅੰਦਰ ਹੈ ਸਾਡੇ, ਉਹ ਸਾਡੇ ਮੁਖ ਤੇ ਆ ਜਾਏਗਾ। ਮਹਾਰਾਜ ਕਹਿੰਦੇ ਮਨਹਿ ਕਮਾਵੇ, ਉਹ ਗੁਰਮੁਖ ਜਿਹੜਾ ਹੈ ਮਨ ਦੇ ਵਿੱਚ ਕਮਾਉਂਦਾ ਹੈ, ਮੁਖ ਹਰ ਹਰ ਬੋਲੇ, ਸੋ ਜਨ ਇਤ ਉਤ ਕਤੇ ਨਾ ਡੋਲੇ। ਉਹ ਜਨ, ਉਹ ਪ੍ਰਭੂ ਦਾ ਪਿਆਰਾ ਇੱਧਰ ਉੱਧਰ ਕਤੇ ਨਹੀਂ ਡੋਲਦਾ ਵੀ ਚੰਗਾ ਹੋ ਗਿਆ ਤੇ ਮੈਂ ਕੀਤਾ ਤੇ ਦਸ ਬੰਦਿਆਂ ਨੂੰ ਦੱਸਿਆ ਮੇਰਾ ਕਾਰੋਬਾਰ ਇੱਦਾਂ, ਮੇਰਾ ਕੰਮ ਇੱਦਾਂ, ਤੇ ਪਰ ਜੇ ਕੁਛ ਨੁਕਸਾਨ ਹੋ ਗਿਆ, ਹਾਏ ਰੱਬ ਨੇ ਇੱਦਾਂ ਕਰ ਦਿੱਤਾ। ਕਹਿੰਦੇ ਚੰਗੇ ਚੰਗਾ ਕਰ ਮੰਨੇ, ਚੰਗੇ ਨੂੰ ਤਾਂ ਚੰਗਾ ਮੰਨ ਲਿਆ, ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਗੁਰੂ ਮਹਾਰਾਜ ਕਹਿੰਦੇ ਆਸਕ ਇਹ ਨਾ ਆਖੀਏ ਜੇ ਲੇਖੈ ਵਰਤੇ ਸੋਏ। ਤੇ ਮਹਾਰਾਜ ਕਿਰਪਾ ਕਰਦੇ ਆ, ਕਹਿੰਦੇ ਸੋ ਜਨ ਇਤ ਉਤ ਕਤੇ ਨਾ ਡੋਲੇ। ਕਿਉਂਕਿ ਜਿਹੜਾ ਮਹਾਰਾਜ ਕਿਰਪਾ ਕਰਦੇ, ਜਿਹੜੇ ਬੰਦਾ ਜਿਹਦੇ ਕੋਲ ਇੱਜ਼ਤ ਹੈ ਨਾ, ਉਹ ਦੂਸਰੇ ਨੂੰ ਇੱਜ਼ਤ ਦੇਗਾ। ਜਿਹਦੇ ਕੋਲ ਆਪ ਹੀ ਇੱਜ਼ਤ ਨਹੀਂ ਹੈ, ਉਹ ਦੂਸਰੇ ਨੂੰ ਇੱਜ਼ਤ ਨਹੀਂ ਦੇ ਸਕਦਾ। ਇੱਕ ਨਾ ਬਹੁਤ ਵੱਡਾ ਬਾਦਸ਼ਾਹ ਆ ਰਿਹਾ ਸੀ ਤੇ ਇੱਕ ਫਕੀਰ ਖੜਾ ਸੀ ਸਾਧ ਸੰਗਤ ਜੀ, ਤੇ ਉਹ ਅੱਖਾਂ ਤੋਂ ਅੰਨ੍ਹਾ ਸੀ, ਸੂਰਮਾ ਸੀ, ਉਹਨੂੰ ਦਿਖਦਾ ਨਹੀਂ ਸੀ। ਤੇ ਜਦੋਂ ਲੋਕ ਖੜੇ ਆ ਤੇ ਆ ਕੇ ਨਾ ਜਿਹੜਾ ਸਿਪਾਹੀ ਸੀ ਤੇ ਉਹਨੇ ਜ਼ੋਰ ਦੀ ਬਾਬੇ ਨੂੰ ਧੱਕਾ ਮਾਰਿਆ, ਬਾਬਾ ਪਿੱਛੇ ਹਟ ਜਾ, ਬਾਦਸ਼ਾਹ ਆ ਰਿਹਾ। ਉਹਨੇ ਮਨ ਵਿੱਚ ਸੋਚਿਆ ਵੀ ਜਿੰਨੀ ਕੁ ਇੱਜ਼ਤ ਇਹਦੇ ਕੋਲ ਓਨੀ ਕੁ ਦੇਗਾ। ਤੇ ਥੋੜ੍ਹੀ ਦੇਰ ਬਾਅਦ ਉਸ ਬਾਦਸ਼ਾਹ ਦਾ ਵਜ਼ੀਰ ਆਇਆ, ਉਹਨੇ ਬੜੇ ਪਿਆਰ ਦੇ ਨਾਲ ਬਾਬਾ ਜੀ ਨੂੰ ਫੜ ਕੇ ਥੋੜ੍ਹਾ ਜਿਹਾ ਅੱਗੇ ਕਰ ਦਿੱਤਾ, ਬਾਬਾ ਜੀ ਥੋੜ੍ਹਾ ਜਿਹਾ ਅੱਗੇ ਹੋ ਜਾਓ, ਉੱਥੇ ਪਾਲਕੀ ਨਿਕਲ ਗਈ ਬਾਦਸ਼ਾਹ ਦੀ। ਤੇ ਥੋੜ੍ਹੀ ਦੇਰ ਬਾਅਦ ਬਾਦਸ਼ਾਹ ਆ ਗਿਆ, ਪਾਲਕੀ ਤੇ ਬੈਠਾ, ਥੱਲੇ ਉਤਰਿਆ ਤੇ ਉਹਨੂੰ ਜਾ ਕੇ ਨਾ ਮੋਢਿਆਂ ਤੋਂ ਫੜਦਾ, ਕਹਿਣ ਲੱਗਾ ਮਹਾਰਾਜ ਬਾਬਾ ਜੀ ਕਿੰਨੀ ਕੁ ਦੇਰ ਦੇ ਇੱਥੇ ਧੁੱਪੇ ਖੜੇ ਹੋ? ਤੇ ਉਹਨੇ ਆਖਿਆ ਤੂੰ ਬਾਦਸ਼ਾਹ? ਕਹਿਣ ਲੱਗਾ ਤੁਹਾਨੂੰ ਕਿੱਦਾਂ ਪਤਾ ਲੱਗਾ, ਤੁਸੀਂ ਮੇਰੇ ਬਾਰੇ ਸੁਣਿਆ ਵੀ ਮੈਂ ਬਾਦਸ਼ਾਹ ਕਹਿਣ ਲੱਗੇ ਨਹੀਂ, ਜਿਹੜਾ ਇੱਜ਼ਤ ਦਿੰਦਾ, ਜਿਹਦੇ ਕੋਲ ਇੱਜ਼ਤ ਹੋਏਗੀ ਨਾ ਉਹ ਇੱਜ਼ਤ ਦੇਗਾ, ਜਿਹਦੇ ਕੋਲ ਹੈ ਹੀ ਨਹੀਂ ਤੇ ਉਹਨੇ ਦੇਣਾ ਕੀ ਹੈ, ਜੋ ਉਹਦੇ ਕੋਲ ਹੋਏਗਾ ਉਹ ਦੇਗਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹਦੇ ਉੱਪਰ ਪ੍ਰਮਾਤਮਾ ਕਿਰਪਾ ਕਰਦਾ, ਉਹ ਡੋਲਦਾ ਨਹੀਂ ਹੈ। ਜੇ ਥੋੜ੍ਹਾ ਜਿਹਾ ਕੁਛ ਆ ਗਿਆ ਤੇ ਮੇਰੇ ਵਰਗਾ ਕੋਈ ਨਹੀਂ ਹੈ, ਜੇ ਚਲਾ ਜੇ ਗਿਆ ਤੇ ਰੋਣ ਲੱਗ ਗਿਆ। ਕਹਿੰਦੇ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਜਬ ਕਿਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ, ਫਿਰ ਰੋਣ ਲੱਗ ਜਾਂਦਾ। ਕਹਿੰਦੇ ਪਰ ਜਿਹੜਾ ਪਰਮੇਸ਼ਰ ਨਾਲ ਪਿਆਰ ਕਰਦਾ ਨਾ, ਮਨਹਿ ਕਮਾਵੈ ਮੁਖ ਹਰ ਹਰ ਬੋਲੇ, ਸੋ ਜਨ ਇਤ ਉਤ ਕਤੇ ਨਾ ਡੋਲੇ, ਜਾਂ ਕੇ ਹਰ ਧਨ ਸੋ ਸੱਚ ਸ਼ਾਹ। ਉਹਨੂੰ ਫਿਰ ਕਹਿਣਾ ਨਹੀਂ ਪੈਂਦਾ ਮੈਂ ਸ਼ਾਹੂਕਾਰ ਹਾਂ, ਮੇਰਾ ਐਡਾ ਵੱਡਾ ਕਾਰੋਬਾਰ ਹੈ, ਮੈਂ ਇੰਨੀ ਜ਼ਮੀਨ ਦਾ ਮਾਲਕ ਹਾਂ। ਉਹਨੂੰ ਕਹਿਣਾ ਨਹੀਂ ਪੈਂਦਾ, ਉਹਨੇ ਉਹ ਤਾਂ ਆਪ ਹੀ ਸ਼ਾਹੂਕਾਰ ਹੈ, ਅੰਦਰੋਂ ਸ਼ਾਹੂਕਾਰ ਬਣ ਜਾਂਦਾ ਜਿਹਦੇ ਕੋਲ ਪਰਮਾਤਮਾ ਦੇ ਨਾਮ ਦਾ ਧਨ ਹੁੰਦਾ। ਜਾਂ ਕੇ ਹਰ ਧਨ ਸੋ ਸੱਚ ਸ਼ਾਹ, ਗੁਰ ਪੂਰੇ ਕਰ ਦੀਨੋ ਵਸਾਹ। ਪੂਰੇ ਗੁਰੂ ਨੇ ਪਰਮਾਤਮਾ ਦੇ ਨਾਲ ਉਹਦਾ ਵਿਸ਼ਵਾਸ ਬਣਵਾ ਦਿੱਤਾ। ਜਿੱਦਾਂ ਨਾ ਆਪਾਂ ਕਿਸੇ ਅਫਸਰ ਨੂੰ ਨਹੀਂ ਜਾਣਦੇ ਤੇ ਕੁਝ ਵਿਚੋਲੇ ਹੁੰਦੇ ਵਿੱਚ, ਉਹ ਕਹਿੰਦੇ ਵੀ ਭਾਈ ਇਹ ਬੰਦਾ ਬੜਾ ਚੰਗਾ, ਫਿਰ ਉਹ ਅਫਸਰ ਨਾਲ ਗੱਲਬਾਤ ਹੋ ਜਾਂਦੀ। ਇਸੇ ਤਰ੍ਹਾਂ ਗੁਰੂ ਕਿਰਪਾ ਕਰਦਾ ਹੈ। ਗੁਰੂ ਕਹਿੰਦਾ ਵੀ ਭਾਈ ਇਹ ਸਿੱਖ ਜਿਹੜਾ ਹੈ ਨਾ ਹੁਣ ਭਰੋਸੇ ਵਾਲਾ ਹੋ ਗਿਆ ਤੇ ਸਾਡਾ ਵਿਸ਼ਵਾਸ ਬਣਾ ਦਿੰਦਾ ਹੈ। ਜੇ ਵਿਸ਼ਵਾਸ ਨਹੀਂ ਨਾ, ਗੁਰੂ ਮਹਾਰਾਜ ਕਹਿੰਦੇ ਭਾਈ ਆਪਣੀ ਅਸੀਂ ਆਪਣਾ ਭਰੋਸਾ ਆਪ ਹੀ ਗਵਾ ਲੈਂਦੇ ਹਾਂ, ਆਪਣੀ ਪ੍ਰਤੀਤ ਆਪ ਹੀ ਖੋਵੇ, ਬੌਰਸ ਕਾ ਵਿਸ਼ਵਾਸ ਨਾ ਹੋਵੇ। ਜੇ ਹੁਣ ਵਾਰ-ਵਾਰ ਗਲਤੀਆਂ ਕਰਦੇ ਹਾਂ ਤੇ ਉਹ ਵਿਸ਼ਵਾਸ ਕੌਣ ਕਰੇਗਾ ਸਾਡੇ ਤੇ? ਪਰ ਗੁਰੂ ਕਹਿੰਦੇ ਜਿਹਦਾ ਸੱਚਾ ਸ਼ਾਹੂਕਾਰ ਬਣ ਜਾਂਦਾ ਨਾ, ਜਾਂ ਕੇ ਹਰ ਧਨ ਸੋ ਸੱਚ ਸ਼ਾਹ, ਗੁਰ ਪੂਰੈ ਕਰ ਦੀਨੋ ਵਿਸਾਹ, ਜੀਵਨ ਪੁਰਖ ਮਿਲਿਆ ਹਰ ਰਾਇਆ, ਕਹੋ ਨਾਨਕ ਪਰਮ ਪਦ ਪਾਇਆ। ਉਹਨਾਂ ਨੇ ਬਹੁਤ ਉੱਚਾ ਦਰਜਾ ਪ੍ਰਾਪਤ ਕਰ ਲਿਆ ਜਿਨ੍ਹਾਂ ਨੂੰ ਜੀਵਨ ਪੁਰਖ ਮਿਲਿਆ ਹਰ ਰਾਇਆ, ਕਹੋ ਨਾਨਕ ਪਰਮ ਪਦ ਪਾਇਆ। ਫਿਰ ਉਹਨਾਂ ਨੂੰ ਦਿਖਦਾ ਕਿ ਸਭ ਪਾਸੇ ਗੋਬਿੰਦ ਹੈ, ਬਿਨ ਗੋਬਿੰਦ ਨਾ ਦਿਸੈ ਕੋਈ, ਕਰਨ ਕਰਾਵਣ ਕਰਤਾ ਸੋਈ। ਗੁਰੂ ਮਹਾਰਾਜ ਕਿਰਪਾ ਕਰਨ, ਆਪ ਜੀ ਦੀ ਹਾਜ਼ਰੀ ਸਤਿਗੁਰੂ ਦਰ ਤੇ ਪ੍ਰਵਾਨ ਕਰਨ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।